ਅਮ੍ਰਿਤਸਰ ਤੋਂ ਚਲਦੜ ਮੁੰਬਈ ਸੈਂਟਰ ਦੀ ਕਰਜਾਂ ਪਰੰਦਰਸ਼ੀ ਹੈ। ਗੱਡੀ ਚੱਲ ਬਾਰਾਂ ਲੰਚਾ ਅਮ੍ਰਿਤਸਰ ਕੋਲਕਾ ਤੋਂ ਪਰੇ ਤੱਕ ਲੋ ਇਹ ਇਲੈਕਸ਼ਨ ਦੇ ਸਬੰਧਿਤ ਜਿਹੜੀ ਚੰਗਰ ਟੀਮ ਦੀ ਚੱਲ ਰਹੀ ਆ। ਉਹਨਾਂ ਜਾਨੀ ਗੱਡੀਆਂ ਦੇ ਜਿਹੜੀ ਜਨਤਾ ਆ ਰਹੀ ਹੈ ਗੱਡੀਆਂ ਕੈਨਸਲ ਹੋਣ ਦੀ ਵਜ੍ਹਾ ਕਰਕੇ ਵੀ ਭੀੜ ਭਾਰਾ ਸੈਸ਼ਨ ਤੇ ਤੇ ਜਨਤਾ ਨੂੰ ਅਗਾਹ ਕਰ ਲਈ ਵੀ ਜਿਹੜੀਆਂ ਟ੍ਰੇਨਾਂ ਵਾਂ ਕੈਨਸਲ ਬਾਰੇ ਵੀ ਦੱਸਣਾ ਪੈਂਦਾ ਵਾ ਇਹਨਾਂ ਦੀ ਚੈਕਿੰਗ ਕਰੀ ਛੱਕੀ ਪਰੇਸ਼ਾਨ ਜਿਹੜੇ ਆਉਂਦੇ ਉਹਨਾਂ ਨੂੰ ਚੈੱਕ ਕਰੀਦਾ ਤਾਂ ਕਿ ਕੋਈ ਅਨਸੁਖ ਕਰਨ ਵਾਲਾ ਜਿਹੜੇ ਸਟੇਸ਼ਨ ਦੇ ਨਾਲ ਵਾਪਸ ਜੇ ਯਾਤਰੀ ਤਰਾਜ ਵੀ ਕਰਦੇ ਪੁਲਿਸ ਨਾਲ ਬੈਠ ਵੀ ਕਰਦੇ ਜਦੋਂ ਤੁਸੀਂ ਉਹਨਾਂ ਦੇ ਆਪਣਾ ਫੂਡ ਵਗੈਰਾ ਉਤਰਾ ਕੇ ਚੈਕਿੰਗ ਕਰਦੇ ਹੋ ਜਾਂ ਸਮਾਨ ਦੀ ਫੋਲਾ ਉਹਨੋਂ ਵੀ ਕੀ ਜਾਂਚੀ ਜਾਂਦੀ ਨਹੀਂ ਉਹਨਾਂ ਨੂੰ ਸਮਝਾਈਦਾ ਵਾ ਇਹ ਗੱਲ ਨਹੀਂ ਵੀ ਕੋਈ ਇਹੋ ਜਿਹਾ ਕੋਈ ਨਸ਼ੀਲਾ ਪਦਾਰਥ ਜਾਂ ਹੋਰ ਵੀ ਲੋਕੀ ਲੱਗੇ ਜਾਂਦੇ ਆ ਜਿਵੇਂ ਬੂਟਾ ਦੇ ਵਿੱਚ ਹੋਰ ਵੀ ਆ ਬੈਗ ਦੇ ਵਿੱਚ ਜਾਂ ਵੈਸੇ ਹੋਰ ਵੀ ਵਸਤਾਂ ਜਿਹੜਾ ਇਦਾਂ ਟੈਕੀ ਕੇਸ ਵਗੈਰਾ ਲੱਗ ਜਾਂਦੇ ਉਹਨਾਂ ਦੀ ਟੀਮ ਦੀ ਚੰਗਰਦੀ ਆ। ਸਾਡੀ ਟ੍ਰੇਨਾਂ ਰੱਦ ਹੋਈਆਂ ਤੇ ਯਾਤਰੀ ਕਾਫੀ ਵੇਖਿਆ ਜਾ ਪਲੇਟਫਾਰਮਾਂ ਤੇ ਬੈਠੇ ਨੇ ਉਹਦੇ ਬਾਰੇ ਕੀ ਤਕੀਲ ਹੁੰਦਾ ਕਿ ਜਿਹੜਾ ਸੰਦਬੰਧ ਕੀਤਾ ਗਿਆ ਸੀ ਆ ਜੀ। ਬੰਦੂਬੰਧ ਵੀ ਸਾਰਾ ਇੱਥੇ ਜਿਹੜੇ ਪਲੇਟਫਾਰਮ ਤੇ ਜਿਹੜੀ ਆ ਜਨਤਾ ਨੂੰ ਆਪਣੇ ਇਨਕੁਆਰੀ ਵੀ ਬਾਰ-ਬਾਰ ਦੱਸ ਰਹੀ ਆ ਟੇਨਾਂ ਦੀ। ਬਾਕੀ ਟੇਨਾਂ ਧਰਨੇ ਕਰਕੇ ਜਿਹੜਾ ਰਾਜਪੁਰ ਲੱਗਾ ਹੋਇਆ ਵਾ ਉਹਦੇ ਕਰਕੇ ਟੇਨਾਂ ਵਾ ਚੰਡੀਗੜ੍ਹ ਆ ਰਹੀਆਂ ਵਾ। ਉਹਦੇ ਕਰਕੇ ਜਨਤਾ ਨੂੰ ਜ਼ਿਆਦਾ ਪਰੇਸ਼ਾਨੀ ਕਿਉਂ ਉਹਦੇ ਕਰਕੇ ਟੇਨਾਂ ਲੇਟ ਹੋ ਰਹੀਆਂ